ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਰੋਟੀ ਤੇ ਗੁੜ ਤੁਹਾਡੀ ਕਿਸਮਤ ਦਾ ਤਾਲਾ ਖੋਲ ਸਕਦੇ ਹਨ। ਦੋ ਰੋਟੀਆਂ ਤੇ ਗੁੜ ਨਾਲ ਤੁਸੀਂ ਆਪਣੀ ਕਿਸਮਤ ਨੂੰ ਸੋਨੇ ਵਾਂਗ ਚਮਕਾ ਸਕਦੇ ਹੋ। ਸਵੇਰ ਦੀਆਂ ਦੋ ਰੋਟੀਆਂ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਬੁੱਢੇ ਸੰਤ ਫਕੀਰ ਸਨ, ਬੜੇ ਜ਼ਿਆਦਾ ਬਜ਼ੁਰਗ ਸਨ। ਉਹ ਕਿਤੋਂ ਰਸਤੇ ਤੋਂ ਜਾ ਰਹੇ ਸਨ ਤਾਂ ਜਦੋਂ ਗਏ ਤਾਂ ਉਸ ਨਗਰ ਦੇ ਵਿੱਚ ਵੜਦਿਆਂ ਸਾਰ ਹੀ ਇੱਕ ਮਹਿਲਨੁਮਾ ਹਵੇਲੀ ਆਈ। ਜਾ ਕੇ ਬੂਹਾ ਖੜਕਾਇਆ ਤੇ ਅੰਦਰੋਂ ਸੋਹਣੀ ਪੋਸ਼ਾਕ ਪਾ ਕੇ ਇੱਕ ਸੇਠ ਬਾਹਰ ਆਇਆ। ਉਹਨੇ ਕਿਹਾ, ਦੱਸੋ ਕਿਵੇਂ ਆਉਣੇ ਹੋਏ? ਉਸ ਬਜ਼ੁਰਗ ਨੇ ਕਿਹਾ, ਮੈਂ ਨਾ ਭੁੱਖਾ ਹਾਂ, ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਤੇਰੇ ਦਰ ਤੇ ਆਇਆ ਹਾਂ। ਅੱਗੋਂ ਸੇਠ ਕਹਿੰਦਾ, ਤੇਰੇ ਵਰਗੇ ਸਵੇਰ ਹੀ ਨਹੀਂ ਹੋਣ ਦਿੰਦੇ ਤੇ ਬੂਹਾ ਮੱਲ ਕੇ ਆ ਕੇ ਬਹਿ ਜਾਂਦੇ ਹਨ। ਤੁਹਾਡੇ ਵਰਗਿਆਂ ਲਈ ਪਕਵਾਨ ਬਣਾ ਕੇ ਰੱਖੇ ਹੋਏ ਹਨ ਕਿ ਅਸੀਂ। ਉਹ ਸਾਹਮਣੇ ਡੰਡੀ ਦਿਖਦੀ ਹੈ ਨਾ, ਜਾ ਚਲਿਆ ਜਾ। ਉਹਨੇ ਕਿਹਾ ਕਿ ਦਰ ਤੇ ਆਏ ਨੂੰ ਖਾਲੀ ਨਹੀਂ ਭੇਜੀਦਾ, ਮੈਂ ਤਾਂ ਖੁਦ ਤੇਰੇ ਤੋਂ ਮੰਗ ਰਿਹਾ ਦੋ ਪ੍ਰਸ਼ਾਦੇ, ਦੋ ਪ੍ਰਸ਼ਾਦੇ ਹੀ ਤਾਂ ਮੰਗੇ ਨੇ ਤੇ ਤੂੰ ਫਿਰ ਵੀ ਮੈਨੂੰ ਮੰਦੇ ਬੋਲ ਬੋਲ ਰਿਹਾ ਹੈ। ਦਰ ਤੋਂ ਆਏ ਨੂੰ ਕਦੇ ਖਾਲੀ ਨਹੀਂ ਭੇਜੀਦਾ ਤੇ ਕਦੇ ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲੀਦਾ। ਕਿਸੇ ਦਾ ਦਿਲ ਦੁਖਾਵੇਂਗਾ, ਪਰਮਾਤਮਾ ਨੂੰ ਸਭ ਤੋਂ ਬੁਰਾ ਲੱਗਦਾ ਹੈ। ਜਦੋਂ ਇਹ ਗੱਲ ਬੋਲੀ ਤੇ ਉਹ ਕਹਿਣ ਲੱਗਾ, ਸੇਠ ਕਹਿੰਦਾ, ਗਿਆਨ ਕਿਤੇ ਹੋਰ ਨੂੰ ਜਾ ਕੇ ਵੰਡੀਂ। ਫਕੀਰ ਨੂੰ ਬੜੀ ਜ਼ੋਰ ਦੀ ਧੱਕਾ ਦਿੱਤਾ। ਫਕੀਰ ਜ਼ਮੀਨ ਤੇ ਡਿੱਗ ਪਿਆ। ਫਕੀਰ ਉੱਠੇ ਤੇ ਸੰਤ ਫਕੀਰ ਜੀ ਜਿਹੜੇ ਸਨ ਉਹਨਾਂ ਨੇ ਆਪਣੇ ਕੱਪੜੇ ਝਾੜੇ, ਕਹਿੰਦੇ ਪਰਮਾਤਮਾ ਤੇਰਾ ਭਲਾ ਕਰੇ। ਇੰਨਾ ਕਹਿ ਕੇ ਅੱਗੇ ਚਲੇ ਗਏ। ਹੁਣ ਅੱਗੇ ਨਾ ਇੱਕ ਟੁੱਟੀ ਜਿਹੀ ਛੰਨ ਸੀ, ਚਾਰ ਦੀਵਾਰੀ ਵੀ ਟੁੱਟੀ ਪਈ ਸੀ। ਉਹ ਜਾ ਕੇ ਉਹਨਾਂ ਨੇ ਉਹਨਾਂ ਦਾ ਬੂਹਾ ਖੜਕਾਇਆ ਤੇ ਅਲਖ ਜਗਾਈ। ਜਾ ਕੇ ਕਿਹਾ, ਦੋ ਪ੍ਰਸ਼ਾਦਿਆਂ ਦੀ ਆਸ ਹੈ। ਅੰਦਰੋਂ ਇੱਕ ਜਿਹੜਾ ਮਨੁੱਖ ਬਾਹਰ ਆਇਆ, ਤਨ ਤੇ ਵਸਤਰ ਵੀ ਪੂਰੇ ਨਹੀਂ ਸਨ, ਪਰ ਆ ਕੇ ਉਹਨੇ ਕਿਹਾ, ਜੀ ਜ਼ਰੂਰ, ਮੈਂ ਕੌਣ ਹੁੰਨਾ ਤੁਹਾਨੂੰ ਪ੍ਰਸ਼ਾਦਾ ਛਕਾਉਣ ਵਾਲਾ? ਉਹ ਤਾਂ ਪਰਮਾਤਮਾ ਜੇ ਦਵੇ ਤਾਂ ਸਭ ਨੂੰ ਵੰਡ ਕੇ ਖਾਣ ਦਾ ਹੁਕਮ ਹੈ, ਪਰ ਮੇਰੇ ਕੋਲ ਤਾਂ ਰੁੱਖਾ ਮਿੱਸਾ ਹੈ। ਜੇ ਤੁਸੀਂ ਚਾਹੋ ਤਾਂ ਰੁੱਖਾ ਮਿੱਸਾ ਮੈਂ ਖਵਾ ਸਕਦਾ ਹਾਂ। ਸੰਤ ਫਕੀਰ ਜੀ ਕਹਿੰਦੇ, ਕੋਈ ਨਾ, ਜੇ ਤੇਰੇ ਕੋਲ ਹੈ ਤੂੰ ਉਹੀ ਦੇ ਦੇ। ਉਹ ਸੰਤ ਫਕੀਰ ਜੀ ਨੂੰ ਅੰਦਰ ਲੈ ਕੇ ਗਿਆ। ਉਹਦੇ ਕੋਲ ਨਾ ਇੱਕ ਦਰੀ ਸੀ, ਉਹ ਤੇ ਉਹਦੀ ਵਿਛਾਈ ਕੀਤੀ ਤੇ ਸੰਤ ਫਕੀਰ ਜੀ ਨੂੰ ਉਸ ਦਰੀ ਤੇ ਬਿਠਾ ਦਿੱਤਾ। ਚੁੱਲ੍ਹੇ ਦੇ ਪਾਸੇ ਤੋਂ ਪਤੀ ਪਤਨੀ ਨੇ ਦੋ ਰੋਟੀਆਂ ਸਨ, ਸੁੱਕੀਆਂ ਸਨ ਤੇ ਨਾਲ ਲੂਣ ਰੱਖ ਕੇ ਸੰਤ ਫਕੀਰ ਜੀ ਨੂੰ ਦੇ ਦਿੱਤਾ। ਸੰਤ ਫਕੀਰ ਜੀ ਬੈਠ ਕੇ ਆਰਾਮ ਨਾਲ ਖਾਣ ਲੱਗੇ।
ਸੰਤ ਫਕੀਰ ਜੀ ਨੇ ਖਾਣਾ ਖਾ ਕੇ ਉਸ ਨੂੰ ਕਿਹਾ ਕਿ ਭਗਤਾ, ਮੈਂ ਵੇਖਿਆ ਤੁਹਾਡੇ ਕੋਲ ਦੋ ਹੀ ਰੋਟੀਆਂ ਸਨ, ਤੁਸੀਂ ਦੋਵੇਂ ਮੈਨੂੰ ਦੇ ਦਿੱਤੀਆਂ ਤੇ ਤੁਸੀਂ ਹੁਣ ਆਪ ਕੀ ਖਾਓਗੇ? ਉਹਨਾਂ ਕਿਹਾ, ਜੀ ਕੋਈ ਨਾ, ਇਹ ਦੋ ਸਨ, ਅੱਜ ਅਸੀਂ ਐਵੇਂ ਸਮਝਾਂ ਕਿ ਪਰਮਾਤਮਾ ਰੂਪ ਆਪ ਖਾਣ ਲਈ ਆਏ ਸਨ, ਉਹਨਾਂ ਨੇ ਖਾ ਲਈ, ਅਸੀਂ ਫਿਰ ਖਾ ਲਾਂਗੇ। ਇੰਨਾ ਕਹਿ ਕੇ ਸੰਤ ਫਕੀਰ ਜੀ ਸੁਣ ਕੇ ਬੜੇ ਖੁਸ਼ ਹੋਏ। ਸੰਤ ਫਕੀਰ ਜੀ ਕਹਿੰਦੇ, ਵੇਖ, ਮੈਂ ਬੜਾ ਜ਼ਿਆਦਾ ਖੁਸ਼ ਹੋਇਆ ਕਿ ਤੂੰ ਮੇਰੀ ਸੇਵਾ ਕੀਤੀ, ਇਹ ਸੇਵਾ ਦਾ ਹਮੇਸ਼ਾ ਮੇਵਾ ਮਿਲਦਾ ਹੁੰਦਾ ਹੈ। ਮੰਗ, ਤੂੰ ਕੀ ਮੰਗਣਾ ਚਾਹੁੰਦਾ ਹੈ? ਅੱਜ ਤੂੰ ਜੋ ਮੰਗੇਗਾ ਮੈਂ ਤੈਨੂੰ ਉਹੀ ਦੇਵਾਂਗਾ। ਸੰਤ ਫਕੀਰ ਜੀ ਨੇ ਜਦੋਂ ਇਹ ਗੱਲ ਕਹੀ ਤਾਂ ਉਹ ਅੱਗੋਂ ਕਹਿਣ ਲੱਗਾ, ਜੀ ਮੈਨੂੰ ਕੁਝ ਨਹੀਂ ਚਾਹੀਦਾ, ਸਭ ਕੁਝ ਤਾਂ ਪਰਮਾਤਮਾ ਨੇ ਦਿੱਤਾ ਹੈ। ਉਹ ਐਵੇਂ ਜਦੋਂ ਉਸਨੇ ਕਿਹਾ ਤਾਂ ਸੰਤ ਫਕੀਰ ਜੀ ਫਿਰ ਬਹੁਤ ਖੁਸ਼ ਹੋਏ। ਸੰਤ ਫਕੀਰ ਜੀ ਨੇ ਦੂਜੀ ਵਾਰ ਕਿਹਾ, ਭਗਤਾ, ਨਹੀਂ, ਮੈਂ ਤੇਰੀ ਸੇਵਾ ਭਾਵਨਾ ਤੋਂ ਬੜਾ ਜ਼ਿਆਦਾ ਖੁਸ਼ ਹਾਂ, ਮੰਗ, ਤੂੰ ਜੋ ਮੰਗੇਗਾ ਮੈਂ ਤੈਨੂੰ ਉਹੀ ਦੇਵਾਂਗਾ। ਤੇਰੇ ਦਿਲ ਵਿੱਚ ਜੋ ਵੀ ਭਾਵਨਾ ਹੈ ਤੂੰ ਉਹ ਮੰਗ ਲੈ। ਅੱਗੋਂ ਉਸ ਮਨੁੱਖ ਨੇ ਦੂਜੀ ਵਾਰ ਵੀ ਇਹੀ ਜਵਾਬ ਦਿੱਤਾ, ਸੰਤ ਫਕੀਰ ਜੀ, ਮੈਂ ਤਾਂ ਆਪਣੀ ਖੁਸ਼ੀ ਭਾਵਨਾ ਨਾਲ ਤੁਹਾਨੂੰ ਪ੍ਰਸ਼ਾਦਾ ਛਕਾਇਆ ਹੈ, ਪਰਮਾਤਮਾ ਨੇ ਬੜਾ ਸੋਹਣਾ ਦਿੱਤਾ ਹੈ। ਸੰਤ ਫਕੀਰ ਜੀ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਇੱਕ ਉਹ ਮਨੁੱਖ ਹੈ ਜਿਹਦੇ ਕੋਲ ਮਹਿਲ ਮੁਨਾਰੇ ਹਨ, ਉਹਨੂੰ ਤਾਂ ਇੰਨਾ ਵੀ ਨਹੀਂ ਪਤਾ ਕਿ ਉਹਦੇ ਕੋਲ ਕਿੰਨੇ ਟਕੇ ਹਨ, ਉਹਦੇ ਦਰ ਤੋਂ ਧੱਕਾ ਮਾਰ ਦਿੱਤਾ ਹੈ, ਉਹਨੇ ਮੈਨੂੰ ਖਾਲੀ ਮੋੜ ਦਿੱਤਾ ਤੇ ਤੇਰੇ ਕੋਲ ਕੁਝ ਵੀ ਨਹੀਂ। ਤੇਰੇ ਘਰ ਦੇ ਹਾਲਾਤ ਦੱਸਦੇ ਪਏ ਹਨ ਕਿ ਤੇਰੇ ਕੋਲ ਅੰਤਾਂ ਦੀ ਗਰੀਬੀ ਹੈ, ਪਰ ਫਿਰ ਵੀ ਤੂੰ ਇੰਨਾ ਸਬਰ ਸੰਤੋਖ ਤੈਨੂੰ ਪਰਮਾਤਮਾ ਨੇ ਬਖਸ਼ਿਆ ਹੋਇਆ ਹੈ। ਨਹੀਂ ਭਗਤਾ, ਤੂੰ ਮੰਗ, ਜੋ ਤੂੰ ਮੰਗੇਗਾ ਉਹੀ ਤੈਨੂੰ ਮਿਲ ਜਾਵੇਗਾ। ਤੀਜੀ ਵਾਰ ਬੜੇ ਪਿਆਰ ਨਾਲ ਕਿਹਾ। ਅੱਗੋਂ ਉਸਨੇ ਹੱਸ ਕੇ ਫਿਰ ਸਿਰ ਝੁਕਾ ਕੇ ਕਹਿ ਦਿੱਤਾ, ਜੀ ਮੈਂ ਪ੍ਰਸ਼ਾਦਾ ਪੂਰੀ ਭਾਵਨਾ ਨਾਲ ਛਕਾਇਆ, ਮੈਨੂੰ ਕੁਝ ਨਹੀਂ ਚਾਹੀਦਾ। ਇਹ ਸੁਣ ਕੇ ਸੰਤ ਫਕੀਰ ਜੀ ਬੜੇ ਪ੍ਰਸੰਨ ਹੋ ਗਏ ਤੇ ਹੁਣ ਕੀ ਸੀ ਕਿ ਕੋਈ ਅੱਜ ਦੇ ਸਮੇਂ ਵੀ ਪਰਮਾਤਮਾ ਦਾ ਐਸਾ ਭਗਤ ਹੈ ਜਿਸ ਨੂੰ ਸਬਰ ਸੰਤੋਖ ਦੀ ਦਾਤ ਇੰਨੀ ਜ਼ਿਆਦਾ ਮਿਲੀ ਹੋਈ ਹੈ। ਉਹ ਬੜੇ ਜ਼ਿਆਦਾ ਖੁਸ਼ ਹੋ ਗਏ ਤੇ ਕਹਿੰਦੇ, ਭਗਤਾ, ਤੂੰ ਕੁਝ ਨਹੀਂ ਮੰਗਣਾ, ਪਰ ਹਾਂ ਮੈਂ ਤੈਨੂੰ ਇੱਕ ਚੀਜ਼ ਜ਼ਰੂਰ ਦੇ ਕੇ ਜਾਵਾਂਗਾ। ਜਦੋਂ ਮੈਂ ਚਲਿਆ ਜਾਵਾਂ, ਦਰੀ ਚੁੱਕੀਂ ਤੇ ਦਰੀ ਨੂੰ ਤੈਨੂੰ ਆਪੇ ਹੀ ਤੇਰੀ ਗਰੀਬੀ ਦੂਰ ਕਰ ਦੇਵੇਗੀ। ਇਹ ਕਹਿ ਕੇ ਸੰਤ ਫਕੀਰ ਦੇ ਨਾਲ ਕਹਿੰਦੇ ਕਿ ਤੇਰੇ ਦਰ ਤੋਂ ਕਦੇ ਕੋਈ ਖਾਲੀ ਨਹੀਂ ਜਾਵੇਗਾ। ਜਿਸ ਦਰ ਤੇ ਕੋਈ ਖਾਲੀ ਨਹੀਂ ਜਾਂਦਾ, ਉੱਥੇ ਫਿਰ ਪਰਮਾਤਮਾ ਜੀ ਕਦੇ ਨਾਰਾਜ਼ ਨਹੀਂ ਹੁੰਦੇ। ਨਾ ਗਰੀਬੀ, ਨਾ ਰੋਗ ਤੇ ਨਾ ਸੋਗ, ਉੱਥੇ ਫਿਰ ਕਦੇ ਦੁੱਖ ਨਹੀਂ ਆਉਂਦੇ। ਇੰਨਾ ਕਹਿ ਕੇ ਸੰਤ ਫਕੀਰ ਜੀ ਚਲੇ ਗਏ। ਹੁਣ ਉਹ ਸੋਚਦਾ ਕਿ ਸੰਤ ਫਕੀਰ ਜੀ ਜਿਨ੍ਹਾਂ ਦੇ ਤਨ ਤੇ ਆਪ ਪੂਰੇ ਵਸਤਰ ਨਹੀਂ ਹੈਗੇ ਤੇ ਉਹ ਕਹਿ ਗਏ ਕਿ ਮੈਂ ਤੇਰੀ ਗਰੀਬੀ ਦੂਰ ਕਰ ਦੇਵਾਂਗਾ, ਇਹਨਾਂ ਰੋਟੀ ਪ੍ਰਸ਼ਾਦਾ ਛਕਣਾ ਸੀ ਤੇ ਕਹਿ ਕੇ ਚਲੇ ਗਏ ਹਨ।
ਫਿਰ ਮਨ 'ਚ ਆਇਆ, ਓ ਮਨਾ, ਕਿਸੇ ਬਾਰੇ ਐਵੇਂ ਨਹੀਂ ਸੋਚੀਦਾ, ਚੱਲ ਜੋ ਕਹਿ ਗਏ ਨੇ ਉਹ ਕਰਕੇ ਵੇਖ ਲੈਂਦੇ ਹਾਂ। ਉਹਨਾਂ ਨੇ ਨਾ ਆਪਣੇ ਨਾਲ ਦੇ ਗਵਾਂਢੀ ਤੋਂ ਕਹੀ ਮੰਗੀ ਤੇ ਲਿਆ ਕੇ ਉਹ ਜਿਹੜੀ ਦਰੀ ਚੁੱਕੀ ਤੇ ਬੜੇ ਜ਼ੋਰ ਨਾਲ ਇੱਕ ਟੱਪ ਮਾਰਿਆ। ਉਹ ਸਿਰਫ ਮਿੱਟੀ ਦਾ ਰੋਗ ਸੀ। ਕਹਿੰਦਾ, ਮੈਨੂੰ ਲੱਗਦਾ ਉਹ ਐਵੇਂ ਹੀ ਸੰਤ ਫਕੀਰ ਜੀ ਬੋਲ ਗਏ ਹਨ। ਜਦੋਂ ਦੂਜਾ ਟੱਪ ਮਾਰਿਆ ਤਾਂ ਉਹ ਵੀ ਐਵੇਂ ਹੀ ਲੰਘਿਆ। ਕਹਿੰਦੇ, ਮੈਨੂੰ ਲੱਗਦਾ ਸੰਤ ਫਕੀਰ ਜੀ ਨੇ ਬਸ ਪ੍ਰਸ਼ਾਦਾ ਖਾਣਾ ਸੀ ਤੇ ਇੱਦਾਂ ਹੀ ਬੋਲ ਕੇ ਚਲੇ ਗਏ। ਉਹਦੀ ਪਤਨੀ ਕਹਿੰਦੀ, ਕੋਈ ਨਾ, ਤੀਜਾ ਟੱਪ ਵੀ ਮਾਰ ਕੇ ਵੇਖ ਲਓ। ਜਦੋਂ ਤੀਜਾ ਟੱਪ ਮਾਰਿਆ ਤੇ ਕਿਸੇ ਚੀਜ਼ ਦੇ ਨਾਲ ਬੜੀ ਜ਼ੋਰ ਜਿਹੀ ਜਾ ਕੇ ਉਹ ਕਹੀ ਟਕਰਾਈ। ਉਹਨੇ ਥੋੜ੍ਹਾ ਜਿਹਾ ਖੋਦਿਆ ਤੇ ਇੱਕ ਗਾਗਰ ਭਰੀ ਸੋਨੇ ਹੀਰੇ ਜਵਾਹਰਾਤ ਦੀ ਲੱਭੀ। ਉਹਨੇ ਕੱਢ ਕੇ ਸੰਤ ਫਕੀਰ ਜੀ ਦਾ ਬੜਾ ਸ਼ੁਕਰਾਨਾ ਕੀਤਾ, ਪਰ ਸੰਤ ਫਕੀਰ ਜੀ ਹੁਣ ਉਸ ਸਮੇਂ ਉੱਥੇ ਕਿਸੇ ਨੂੰ ਨਾ ਲੱਭੇ। ਹੁਣ ਨਾ ਉਹਨਾਂ ਦੇ ਨਾਲ ਜਿਹੜਾ ਘਰ ਸੋਹਣਾ ਬਣਾਇਆ ਹੋਇਆ ਸੀ, ਆਪਣੇ ਆਸ-ਪਾਸ ਉਹਨੇ ਵਪਾਰ ਵੀ ਕਰਨਾ ਸ਼ੁਰੂ ਕਰ ਦਿੱਤਾ, ਪਰ ਹਰ ਇੱਕ ਦੀ ਹੁਣ ਉਹ ਮਦਦ ਵੀ ਕਰਦਾ ਸੀ। ਘਰ ਵੀ ਸੋਹਣਾ ਬਣਾ ਲਿਆ, ਉਸ ਦੇ ਦਰ ਤੋਂ ਕਦੀ ਕੋਈ ਖਾਲੀ ਨਹੀਂ ਸੀ ਜਾਂਦਾ। ਉਹਨੂੰ ਇਹ ਵੀ ਸੀ ਕਿ ਇਹ ਸਾਰਾ ਕੁਝ ਦੋ ਪ੍ਰਸ਼ਾਦਿਆਂ ਕਰਕੇ ਹੋਇਆ ਹੈ। ਇਹ ਦੋ ਪ੍ਰਸ਼ਾਦੇ ਰੋਜ਼ ਜਿਹੜੇ ਸਨ ਅੱਡ ਤੋਂ ਕੱਢ ਕੇ ਚਿੜੀਆਂ ਜਨੌਰਾਂ ਨੂੰ ਪਾ ਦਿੰਦਾ, ਰਾਹਗੀਰ ਮੁਸਾਫਰਾਂ ਨੂੰ ਦਿੰਦਾ। ਇਸ ਤਰ੍ਹਾਂ ਉਹਨੇ ਦੋ ਪ੍ਰਸ਼ਾਦਿਆਂ ਦੇ ਨਾਲ ਨੀਵੀਂ ਧਾਰ ਲਈ। ਦੂਜੇ ਪਾਸੇ ਜਿਹੜਾ ਅਮੀਰ ਸੇਠ ਸੀ, ਹੌਲੀ-ਹੌਲੀ ਉਹਨੂੰ ਵਪਾਰ 'ਚ ਘਾਟਾ ਪੈਣ ਲੱਗਾ। ਇੱਥੋਂ ਤੱਕ ਕਿ ਜਿਹੜੇ ਕੋਲ ਉਹਦੇ ਪੈਸਾ ਟਕਾ ਸੀ, ਉਹ ਵੀ ਕਰਜ਼ ਰੂਪ ਵਿੱਚ ਚਲਿਆ ਗਿਆ। ਇੱਕ ਸਾਲ ਦੇ ਅੰਦਰ ਅੰਦਰ ਘਰ ਦੇ ਹਾਲਾਤ ਉਹਦੇ ਬੜੇ ਮਾੜੇ ਹੋ ਗਏ। ਹੁਣ ਨਾ ਇੱਕ ਦਿਨ ਉਹ ਟੁੱਟੀ ਛੰਨ ਵਾਲੇ ਦੇ ਘਰ ਕੋਲੋਂ ਲੰਘਦਾ ਹੈ ਤੇ ਮਹਿਲਨੁਮਾ ਘਰ ਵੇਖ ਕੇ ਬੜਾ ਖੁਸ਼ ਹੁੰਦਾ ਹੈ ਤੇ ਸੋਚਦਾ ਹੈ, ਇਹਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ? ਉਹਨੂੰ ਪੁੱਛਦਾ, ਭਰਾਵਾ, ਤੇਰੀ ਬੜੀ ਕਿਸਮਤ ਜਾਗੀ ਹੈ। ਉਹਨੇ ਕਿਹਾ, ਮੇਰੀ ਕਿਸਮਤ ਕੀ ਜਾਗਣੀ, ਅੱਜ ਤੋਂ ਕੁਝ ਸਾਲ ਪਹਿਲਾਂ ਸੰਤ ਫਕੀਰ ਜੀ ਆਏ ਸਨ, ਅਲਖ ਜਗਾਉਂਦੇ ਪਏ ਸਨ। ਕਹਿੰਦੇ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਹਾਂ। ਬੂਹੇ ਦੇ ਅੱਗੇ ਆ ਕੇ ਉਹਨਾਂ ਨੇ ਕਿਹਾ ਸੀ, ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ। ਉਹਨਾਂ ਨੂੰ ਮੈਂ ਦੋ ਪ੍ਰਸ਼ਾਦੇ ਰੁੱਖੇ ਮਿੱਸੇ ਜਿਹੜੇ ਸਨ ਉਹ ਖਵਾ ਦਿੱਤੇ। ਅਸੀਂ ਨਹੀਂ ਸੀ ਉਸ ਦਿਨ ਖਾਧੇ। ਉਹ ਜਿਹੜੇ ਪ੍ਰਸ਼ਾਦੇ ਸਨ ਉਹਨਾਂ ਦੇ ਬਦਲੇ ਮੈਨੂੰ ਹੁਣ ਧਨ ਸੰਪਤੀ ਮਿਲ ਗਈ ਹੈ। ਉਹ ਸੋਚਣ ਲੱਗਾ, ਇੱਕ ਸਾਲ ਹੋ ਗਿਆ ਮੇਰੇ ਘਰ ਦੇ ਵਿੱਚ ਦੁੱਖ ਗਰੀਬੀ ਹੋਈ ਹੈ ਤੇ ਸਾਰਾ ਕੁਝ ਮੈਨੂੰ ਲੱਗਦਾ ਤਾਂ ਹੀ ਹੋਇਆ ਜਿਹੜਾ ਮੇਰੇ ਘਰੋਂ ਉਦੋਂ ਫਕੀਰ ਆਇਆ ਸੀ, ਮੈਂ ਧੱਕਾ ਮਾਰ ਕੇ ਮਾੜੇ ਸ਼ਬਦ ਬੋਲ ਕੇ ਉਸਨੂੰ ਘਰੋਂ ਭਜਾ ਦਿੱਤਾ ਸੀ। ਉਹਨਾਂ ਤੇ ਕਿਹਾ ਸੀ, ਮਾੜੇ ਸ਼ਬਦ ਨਾ ਬੋਲ, ਪਰਮਾਤਮਾ ਦੁਖੀ ਹੁੰਦੇ ਹਨ। ਜਦੋਂ ਪਰਮਾਤਮਾ ਦੁਖੀ ਹੋ ਗਏ ਤਾਂ ਸਮਝੋ ਤੇਰੇ ਘਰ ਵੱਲੋਂ ਨਾਰਾਜ਼ ਹੋ ਗਏ। ਉਹਨੇ ਕਿਹਾ ਕਿ ਸਾਰਾ ਕੁਝ ਸੰਤ ਫਕੀਰ ਜੀ ਨੇ ਕੀਤਾ। ਹੁਣ ਨਾ ਪਾਗਲਾਂ ਵਾਂਗੂ ਉਹਨਾਂ ਨੂੰ ਲੱਭਣ ਲੱਗਾ। ਲਗਭਗ ਛੇ ਮਹੀਨੇ ਉਹਨਾਂ ਨੂੰ ਵੱਖ-ਵੱਖ ਜੰਗਲਾਂ ਤੇ ਨਗਰਾਂ ਵਿੱਚ ਲੱਭਦਾ ਰਿਹਾ।
ਇੱਕ ਨਾ ਨਗਰ ਵਿੱਚ ਬਾਹਰ ਇੱਕ ਛੋਟਾ ਜਿਹਾ ਰੁੱਖ ਸੀ, ਉਹਦੇ ਥੱਲੇ ਝੌਂਪੜੀ ਸੀ।
ਇੱਕ ਨਾ ਨਗਰ ਵਿੱਚ ਬਾਹਰ ਇੱਕ ਛੋਟਾ ਜਿਹਾ ਰੁੱਖ ਸੀ, ਉਹਦੇ ਥੱਲੇ ਝੌਂਪੜੀ ਸੀ।
ਉੱਥੇ ਉਹ ਸੰਤ ਫਕੀਰ ਜੀ ਦਿਸੇ।
ਉੱਥੇ ਉਹ ਸੰਤ ਫਕੀਰ ਜੀ ਦਿਸੇ।
ਜਾ ਕੇ ਨਮਸਕਾਰ ਕੀਤੀ ਤੇ ਰੋਣ ਲੱਗਾ।
ਜਾ ਕੇ ਨਮਸਕਾਰ ਕੀਤੀ ਤੇ ਰੋਣ ਲੱਗਾ।
ਕਹਿੰਦੇ, ਸੰਤ ਫਕੀਰ ਜੀ, ਤੁਸੀਂ ਮੇਰੇ ਨਾਲ ਕੀ ਕੀਤਾ?
ਕਹਿੰਦੇ, ਸੰਤ ਫਕੀਰ ਜੀ, ਤੁਸੀਂ ਮੇਰੇ ਨਾਲ ਕੀ ਕੀਤਾ?
ਸੰਤ ਫਕੀਰ ਕਹਿੰਦੇ, ਭਲਿਆ ਪੁਰਖਾ, ਤੂੰ ਕੌਣ ਹੈ?
ਸੰਤ ਫਕੀਰ ਕਹਿੰਦੇ, ਭਲਿਆ ਪੁਰਖਾ, ਤੂੰ ਕੌਣ ਹੈ?
ਮੈਂ ਤਾਂ ਤੈਨੂੰ ਪਹਿਚਾਣਿਆ ਨਹੀਂ।
ਮੈਂ ਤਾਂ ਤੈਨੂੰ ਪਹਿਚਾਣਿਆ ਨਹੀਂ।
ਕਹਿੰਦੇ, ਤੁਸੀਂ ਮੇਰੇ ਘਰ ਪ੍ਰਸ਼ਾਦਾ ਲੈਣ ਆਏ ਸੀ, ਮੈਂ ਮੰਦੇ ਸ਼ਬਦ ਬੋਲ ਕੇ ਧੱਕਾ ਮਾਰ ਦਿੱਤਾ ਸੀ।
ਕਹਿੰਦੇ, ਤੁਸੀਂ ਮੇਰੇ ਘਰ ਪ੍ਰਸ਼ਾਦਾ ਲੈਣ ਆਏ ਸੀ, ਮੈਂ ਮੰਦੇ ਸ਼ਬਦ ਬੋਲ ਕੇ ਧੱਕਾ ਮਾਰ ਦਿੱਤਾ ਸੀ।
ਸੰਤ ਫਕੀਰ ਜੀ ਕਹਿੰਦੇ ਕਿ ਮੈਂ ਤਾਂ ਉਸ ਚੀਜ਼ ਨੂੰ ਉਦੋਂ ਹੀ ਭੁੱਲ ਗਿਆ ਸੀ।
ਸੰਤ ਫਕੀਰ ਜੀ ਕਹਿੰਦੇ ਕਿ ਮੈਂ ਤਾਂ ਉਸ ਚੀਜ਼ ਨੂੰ ਉਦੋਂ ਹੀ ਭੁੱਲ ਗਿਆ ਸੀ।
ਉਹਨੇ ਕਿਹਾ, ਜੀ ਪਰ ਉਹ ਚੀਜ਼ ਨੇ ਮੈਨੂੰ ਮਹਿਲਾਂ ਤੋਂ ਕੱਖਾਂ ਦੀ ਕੁੱਲੀ ਤੇ ਲਿਆ ਦਿੱਤਾ ਹੈ, ਤੁਸੀਂ ਉਹ ਸਭ ਕੁਝ ਵਾਪਸ ਕਰ ਦਿਓ।
ਉਹਨੇ ਕਿਹਾ, ਜੀ ਪਰ ਉਹ ਚੀਜ਼ ਨੇ ਮੈਨੂੰ ਮਹਿਲਾਂ ਤੋਂ ਕੱਖਾਂ ਦੀ ਕੁੱਲੀ ਤੇ ਲਿਆ ਦਿੱਤਾ ਹੈ, ਤੁਸੀਂ ਉਹ ਸਭ ਕੁਝ ਵਾਪਸ ਕਰ ਦਿਓ।
ਸੰਤ ਫਕੀਰ ਜੀ ਉਹਦੇ ਵੱਲ ਜਦੋਂ ਵੇਖਦੇ ਹਨ, ਉਹਨੂੰ ਕਹਿੰਦੇ, ਠੀਕ ਹੈ, ਤੈਨੂੰ ਸਭ ਕੁਝ ਵਾਪਸ ਮਿਲ ਜਾਵੇਗਾ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀ, ਦਰ ਤੋਂ ਆਇਆ ਕਦੀ ਕੋਈ ਖਾਲੀ ਨਾ ਜਾਵੇ।
ਫਕੀਰ ਜੀ ਉਹਦੇ ਵੱਲ ਜਦੋਂ ਵੇਖਦੇ ਹਨ, ਉਹਨੂੰ ਕਹਿੰਦੇ, ਠੀਕ ਹੈ, ਤੈਨੂੰ ਸਭ ਕੁਝ ਵਾਪਸ ਮਿਲ ਜਾਵੇਗਾ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀ, ਦਰ ਤੋਂ ਆਇਆ ਕਦੀ ਕੋਈ ਖਾਲੀ ਨਾ ਜਾਵੇ।
ਜਦੋਂ ਵੀ ਕੋਈ ਤੇਰੇ ਕੋਲ ਆਵੇ, ਮੱਥੇ ਵੱਟ ਨਾ ਪਾਵੀਂ।
ਜਦੋਂ ਵੀ ਕੋਈ ਤੇਰੇ ਕੋਲ ਆਵੇ, ਮੱਥੇ ਵੱਟ ਨਾ ਪਾਵੀਂ।
ਉਹਨੇ ਕਿਹਾ, ਜੀ ਠੀਕ ਹੈ।
ਉਹਨੇ ਕਿਹਾ, ਜੀ ਠੀਕ ਹੈ।
ਉਹਨਾਂ ਕਿਹਾ, ਜਾ ਇਸ ਕੁੱਲੀ ਵਿੱਚ ਰਹਿੰਦਾ।
ਉਹਨਾਂ ਕਿਹਾ, ਜਾ ਇਸ ਕੁੱਲੀ ਵਿੱਚ ਰਹਿੰਦਾ।
ਉਹਨੇ ਕਿਹਾ, ਜਾ ਜਿਸ ਕੁੱਲੀ ਵਿੱਚ ਰਹਿੰਦਾ ਹੈ, ਉੱਥੇ ਜਾ ਕੇ ਤੂੰ ਤਿੰਨ ਟੱਪ ਮਾਰੀਂ, ਪਰਮਾਤਮਾ ਤੇਰੀ ਗਰੀਬੀ ਦੂਰ ਕਰ ਦੇਣਗੇ।
ਉਹਨੇ ਕਿਹਾ, ਜਾ ਜਿਸ ਕੁੱਲੀ ਵਿੱਚ ਰਹਿੰਦਾ ਹੈ, ਉੱਥੇ ਜਾ ਕੇ ਤੂੰ ਤਿੰਨ ਟੱਪ ਮਾਰੀਂ, ਪਰਮਾਤਮਾ ਤੇਰੀ ਗਰੀਬੀ ਦੂਰ ਕਰ ਦੇਣਗੇ।
ਉਹ ਘਰ ਆਇਆ ਤੇ ਉਹਨੇ ਉਵੇਂ ਹੀ ਆਪਣੀ ਛੰਨ ਵਿੱਚ ਤਿੰਨ ਟੱਪ ਮਾਰੇ ਤੇ ਕਹਿੰਦੇ ਉਹਨੂੰ ਹੀਰੇ ਜਵਾਹਰਾਤ ਮਿਲੇ।
ਉਹ ਘਰ ਆਇਆ ਤੇ ਉਹਨੇ ਉਵੇਂ ਹੀ ਆਪਣੀ ਛੰਨ ਵਿੱਚ ਤਿੰਨ ਟੱਪ ਮਾਰੇ ਤੇ ਕਹਿੰਦੇ ਉਹਨੂੰ ਹੀਰੇ ਜਵਾਹਰਾਤ ਮਿਲੇ।
ਉਸ ਤੋਂ ਬਾਅਦ ਉਹਨੇ ਕਦੇ ਕਿਸੇ ਨੂੰ ਮਾੜੇ ਸ਼ਬਦ ਨਾ ਬੋਲੇ, ਨਾ ਕੋਈ ਦਰ ਤੋਂ ਖਾਲੀ ਗਿਆ।
ਉਸ ਤੋਂ ਬਾਅਦ ਉਹਨੇ ਕਦੇ ਕਿਸੇ ਨੂੰ ਮਾੜੇ ਸ਼ਬਦ ਨਾ ਬੋਲੇ, ਨਾ ਕੋਈ ਦਰ ਤੋਂ ਖਾਲੀ ਗਿਆ।
ਉਹਦੇ ਤੋਂ ਬਾਅਦ ਸਾਧ ਸੰਗਤ ਜੀ, ਉਸ ਪੂਰੇ ਹੀ ਨਗਰ ਵਿੱਚ ਹਰ ਕੋਈ ਦਾਨ ਪੁੰਨ ਕਰਨ ਲੱਗਾ।
ਉਹਦੇ ਤੋਂ ਬਾਅਦ ਸਾਧ ਸੰਗਤ ਜੀ, ਉਸ ਪੂਰੇ ਹੀ ਨਗਰ ਵਿੱਚ ਹਰ ਕੋਈ ਦਾਨ ਪੁੰਨ ਕਰਨ ਲੱਗਾ।
ਹੁਣ ਉਹ ਸਮਝ ਗਏ ਸਨ ਕਿ ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ, ਪਰਮਾਤਮਾ ਆਪਣੇ ਨਾਲ ਬੜਾ ਨਾਰਾਜ਼ ਹੁੰਦੇ ਹਨ।
ਹੁਣ ਉਹ ਸਮਝ ਗਏ ਸਨ ਕਿ ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ, ਪਰਮਾਤਮਾ ਆਪਣੇ ਨਾਲ ਬੜਾ ਨਾਰਾਜ਼ ਹੁੰਦੇ ਹਨ।
ਪਰਮਾਤਮਾ ਫਿਰ ਆਪਾਂ ਨੂੰ ਕਦੇ ਵੀ ਉਹ ਸੁੱਖ ਨਹੀਂ ਦਿੰਦੇ ਹੈਗੇ।
ਪਰਮਾਤਮਾ ਫਿਰ ਆਪਾਂ ਨੂੰ ਕਦੇ ਵੀ ਉਹ ਸੁੱਖ ਨਹੀਂ ਦਿੰਦੇ ਹੈਗੇ।
ਜਿਸ ਘਰੋਂ ਦਾਨ ਪੁੰਨ ਹੁੰਦਾ ਹੈ, ਜਿਸ ਘਰੋਂ ਕੋਈ ਖਾਲੀ ਨਾ ਜਾਂਦਾ ਹੋਵੇ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ ਹੈ।
ਜਿਸ ਘਰੋਂ ਦਾਨ ਪੁੰਨ ਹੁੰਦਾ ਹੈ, ਜਿਸ ਘਰੋਂ ਕੋਈ ਖਾਲੀ ਨਾ ਜਾਂਦਾ ਹੋਵੇ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ ਹੈ।
ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਦਾਨ ਪੁੰਨ ਕਰੋ, ਪਰਮਾਤਮਾ ਤੁਹਾਨੂੰ ਰੰਗ ਭਾਗ ਲਾ ਦੇਣਗੇ।
ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਦਾਨ ਪੁੰਨ ਕਰੋ, ਪਰਮਾਤਮਾ ਤੁਹਾਨੂੰ ਰੰਗ ਭਾਗ ਲਾ ਦੇਣਗੇ।
ਭਾਵੇਂ ਦੋ ਪ੍ਰਸ਼ਾਦਿਆਂ ਦਾ ਹੀ ਦਾਨ ਕਰੋ, ਉਹ ਅੰਨ ਦਾ ਦਾਨ ਤੁਹਾਡੇ ਘਰ ਬਰਕਤਾਂ ਲੈ ਕੇ ਆਵੇਗਾ।
ਭਾਵੇਂ ਦੋ ਪ੍ਰਸ਼ਾਦਿਆਂ ਦਾ ਹੀ ਦਾਨ ਕਰੋ, ਉਹ ਅੰਨ ਦਾ ਦਾਨ ਤੁਹਾਡੇ ਘਰ ਬਰਕਤਾਂ ਲੈ ਕੇ ਆਵੇਗਾ।
ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਆਪਣੀ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰ ਦੇਣਾ।
ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਆਪਣੀ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।